ਅਕਸਰ ਧਾਰਮਿਕ ਲੋਕ, ਬਾਬੇ ਤੁਹਾਨੂੰ ਸਵਾਲ ਨਹੀਂ ਕਰਨ ਦੇਣਗੇ, ਕਿਉਂਕਿ ਉਹ ਇਹ ਨਹੀਂ ਚਾਹੁੰਦੇ ਕਿ ਆਮ ਬੰਦਾ ਵਿਦਰੋਹੀ ਬਣੇ। ਜਦ ਕਿ ਜਿਨ੍ਹਾਂ ਲੋਕਾਂ ਨੇ ਗੁਰਬਾਣੀ ਰਚੀ, ਗੁਰੂ ਨਾਨਕ ਸਾਹਿਬ, ਕਬੀਰ ਸਾਹਿਬ, ਉਹ ਆਪ ਵਿਦਰੋਹੀ ਸਨ ਸਮਾਜ ਦੇ ਖਿਲਾਫ, ਸਰਕਾਰਾਂ ਦੇ ਖਿਲਾਫ, ਸਥਾਪਿਤ ਮਨੌਤਾਂ, ਰਿਵਾਜ਼ਾਂ, ਵਿਸ਼ਵਾਸਾਂ ਦੇ ਖਿਲਾਫ। ਇਸੇ ਕਰਕੇ ਗੁਰਬਾਣੀ ਦੇ ਵਿੱਚ ਸਵਾਲ ਹੀ ਸਵਾਲ ਨੇ, ਬਹੁਤ ਸਵਾਲ ਨੇ। ਜਿੱਦਣ ਗੁਰੂ ਨਾਨਕ ਸਾਹਿਬ ਦੇ ਸਾਹਮਣੇ ਮੁਕਤੀ ਦਾ ਸਵਾਲ ਆਇਆ ਤੇ ਉਹਨਾਂ ਨੇ ਸ਼ੁਰੂਆਤ ਹੀ ਗੁਰਬਾਣੀ ਦੀ ਸਵਾਲ ਤੋਂ ਕੀਤੀ ਕਿ ਕਿਵ ਸਚਿਆਰਾ ਹੋਈਐ, ਕਿਵ ਕੂੜੈ ਟੁੱਟੈ ਪਾਲ। ਇਸੇ ਸਵਾਲ ਦੇ ਜਵਾਬ ਨੂੰ ਲੱਭਦੇ ਹੋਏ ਉਹਨਾਂ ਨੇ ਹਰੇਕ ਉਸ ਰਾਹ ਨੂੰ ਰੱਦ ਕੀਤਾ, ਉਸ ਰਾਹ ਦੇ ਖਿਲਾਫ ਬਗਾਵਤ ਕੀਤੀ ਜਿਹੜਾ ਰਾਹ ਲੋਕਾਂ ਨੂੰ ਗਲਤ ਪਾਸੇ ਲੈ ਕੇ ਜਾਂਦਾ ਸੀ। ਉਹਨਾਂ ਕਰਮਕਾਂਡਾਂ ਦੀ ਨਿੰਦਿਆ ਕੀਤੀ, ਉਹਨਾਂ ਨੇ ਢੋਂਗ ਨੂੰ ਜੱਗ ਜ਼ਾਹਰ ਕੀਤਾ ਤੇ ਲੋਕਾਂ ਨੂੰ ਇੱਕ ਅਸਲ ਰਾਹ ਦੱਸਿਆ। ਜਦੋਂ ਇਹ ਸਵਾਲ ਕੀਤਾ ਕਿ ਕਿਵ ਸਚਿਆਰਾ ਹੋਈਐ, ਤੇ ਉਹਦਾ ਜਵਾਬ ਵੀ ਦਿੱਤਾ ਕਿ ਜੇ ਇਨਸਾਨ ਅਸਲ ਦੇ ਵਿੱਚ ਸਾਫ਼, ਅੰਦਰੋਂ ਸਾਫ਼, ਸਚਿਆਰ ਬਣਨਾ ਚਾਹੁੰਦਾ ਹੈ, ਪਾਕ ਸਾਫ਼ ਬਣਨਾ ਚਾਹੁੰਦਾ ਹੈ, ਉਹਦਾ ਇੱਕੋ ਰਾਹ ਹੈ, ਹੁਕਮ ਰਜਾਈ ਚੱਲਣਾ, ਉਸ ਪਰਮਾਤਮਾ ਕੁਦਰਤ ਦੇ ਬਣਾਏ ਹੋਏ ਨਿਯਮ ਦੇ ਅਧੀਨ ਚੱਲਣਾ, ਕੁਦਰਤ ਦੇ ਅਨੁਸਾਰ ਜੀਵਨ ਜਿਉਣਾ ਹੀ ਅਸਲੀ ਰਾਹ ਹੈ, ਜਿਹਦੇ ਉੱਤੇ ਚੱਲ ਕੇ ਬੰਦਾ ਸਚਿਆਰ ਬਣ ਸਕਦਾ ਹੈ। ਇਹ ਮੇਰੀ ਇੱਕ ਨਿੱਕੀ ਜਿਹੀ ਕੋਸ਼ਿਸ਼ ਹੈ ਕਿ ਅਸੀਂ ਆਮ ਜੀਵਨ ਦੇ ਵਿੱਚ ਜਿਉਂਦੇ ਹੋਏ ਗੁਰਬਾਣੀ ਦੇ ਸਹੀ ਅਰਥਾਂ ਨੂੰ ਸਮਝ ਸਕੀਏ। ਸਾਡੇ ਇਸ ਸਫ਼ਰ ਦੇ ਨਾਲ ਜੁੜਨ ਦੇ ਲਈ ਸਾਨੂੰ ਤੁਸੀਂ ਫੋਲੋ ਜ਼ਰੂਰ ਕਰ ਲਵੋ।